ਦਸਤਾਰ ਤੋਂ ਬਿਨਾਂ ਉਹ ਤਸਵੀਰ ਦੇਖ ਕੇ ਬਹੁਤ ਦੁੱਖ ਲੱਗਦਾ ਵਾ।
ਆਪਣੀ ਮੇਰੇ ਖਿਆਲ ਨਾਲ ਪੜ੍ਹਾਈ ਪੂਰੀ ਕਰਕੇ ਸਿੱਧਾ ਕੰਮ ਲਈ ਆਇਆ ਬਾਹਰ ਵਿਚਾਰਾ, ਪਰ ਉਹਦੀ ਉਮਰ ਦੇ ਹਿਸਾਬ ਨਾਲ ਜਿੰਨੀ ਉਹਨੂੰ ਸਜ਼ਾ ਕਹਿੰਦੇ, ਉਹ ਤਾਂ ਧੱਕਾ ਹੀ ਆ ਇੱਕ ਹਿਸਾਬ ਦਾ। ਉੱਥੇ ਹੁਣ ਆਪਣਾ ਉਹਨੂੰ ਦੀਦਾ ਹੀ ਕੋਈ ਨਹੀਂ ਨਾ ਉਹਨੂੰ। ਮੰਨ ਲਓ ਹੁਣ ਆਪਣੇ ਪੰਜਾਬੀ, ਹੁਣ ਮੈਨੂੰ ਕੋਈ ਕਵੇ ਉੱਥੇ ਜਾ ਕੇ ਗੱਲ ਕਰ, ਮੈਂ ਕਿੱਦਾਂ ਕਰ ਲੂੰ? ਇੰਨੀ ਮੰਨ ਲਓ ਇੰਗਲਿਸ਼ ਇੰਨੀ ਹਾਈ ਤਾਂ ਹੈ ਨਹੀਂ, ਪਲੱਸ ਟੂ ਮੇਰੇ ਖਿਆਲ ਨਾਲ ਕੀਤੀ ਸੀ ਉਹਨੇ।
ਰਜਿੰਦਰ ਦੇ ਪਰਿਵਾਰ ਦੋ ਭਰਾ ਵਾ, ਇੱਕ ਉਹਦਾ ਉਹਨਾਂ ਦਾ ਪਿਓ ਨਹੀਂ ਹੈਗਾ ਤੇ ਮਾਤਾ ਵਾ, ਹੋਰ ਨਹੀਂ ਕੋਈ ਉਹਨਾਂ ਦੇ ਬੰਦਾ। ਬੰਦਾ ਬਹੁਤ ਸ਼ਰੀਫ ਆਦਮੀ ਸੀ। ਅਸੀਂ ਉਸ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਇਹ ਬੱਚੇ ਨੂੰ ਇੰਨੀ ਸਜ਼ਾ ਨਾ ਦਿੱ- ਦਿੱਤੀ ਜਾਵੇ, ਕਿਉਂਕਿ ਹਰ ਬੰਦੇ ਕੋਲ ਗਲਤੀ ਹੁੰਦੀ ਆ, ਜਾਂ ਜਿਹਨੇ ਜਿਸ ਬੰਦੇ ਨੇ ਕੰਮ ਕਰਨਾ ਉਹਦੇ ਕੋਲ ਗਲਤੀ ਹੋਣੀ ਹੋਣੀ ਆ।
ਪੂਰਾ ਦੇਸ਼ ਨਾਲ ਆ। ਬਹੁਤ ਵਧੀਆ ਪਰਿਵਾਰ ਆ, ਭਲਾ ਮਾਨਸ ਪਰਿਵਾਰ ਆ। ਆਪਣੀ ਮਿਹਨਤ ਵਾਸਤੇ ਗਿਆ ਸੀ, ਮਿਹਨਤ ਕਰਨ ਡਿਆ ਸੀ।
ਤਾਂ ਅਸੀਂ ਪਿੰਡ ਰਟੌਲ ਦੇ ਵਿੱਚ ਖੜੇ ਹਾਂ। ਪਿਛਲੇ ਦਿਨਾਂ ਤੋਂ ਤੁਸੀਂ ਹਰਜਿੰਦਰ ਸਿੰਘ, ਜੋ ਕਿ Florida ਦੇ ਵਿੱਚ ਇੱਕ ਐਕਸੀਡੈਂਟ ਹੁੰਦਾ ਹੈ, ਜਿਸ ਦੇ ਵਿੱਚ ਤਿੰਨ ਜਿਹੜਾ ਅ, ਲੋਕਾਂ ਦੀ ਮੌਤ ਹੋ ਜਾਂਦੀ ਹੈ। ਹਰਜਿੰਦਰ ਸਿੰਘ ਜੋ ਕਿ ਪੰਜਾਬੀ ਮੂਲ ਦਾ ਸੀ, ਉਸ ਨੂੰ ਅ, ਕਿਹਾ ਜਾ ਰਿਹਾ ਕਿ ਪੰਤਾਲੀ ਤੋਂ ਪੰਜਾਹ ਸਾਲ ਦੀ ਸਜ਼ਾ ਹੋ ਸਕਦੀ ਹੈ। ਅਜਿਹੀਆਂ ਚਰਚਾਵਾਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ। ਤਾਂ ਅਸੀਂ ਹਰਜਿੰਦਰ ਦੇ ਪਿੰਡ ਇੱਥੇ ਆਏ ਹੋਏ ਹਾਂ, ਕਿਉਂਕਿ ਅਮਰੀਕਾ ਦੇ Florida ਦੇ ਵਿੱਚ ਉਹ ਘਟਨਾ ਵਾਪਰਦੀ ਆ ਔਰ ਹਰਜਿੰਦਰ ਦੇ ਪਿੰਡ ਪਹੁੰਚ ਕੇ ਅਸੀਂ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ, ਕਿਉਂਕਿ ਜਿੱਥੇ ਇੱਕ ਪਾਸੇ ਸਾਰਾ ਸੋਸ਼ਲ ਮੀਡੀਆ ਅ, ਹਰਜਿੰਦਰ ਦੇ ਹੱਕ ਦੇ ਵਿੱਚ ਖੜਾ ਹੈ। ਹਾਲਾਂਕਿ ਅਸੀਂ ਤੇ ਮੌਤਾਂ ਹੋਈਆਂ ਉਸ ਨੂੰ ਕੋਈ ਜਸਟੀਫਾਈ ਨਹੀਂ ਕਰਦੇ, ਪਰ ਉਹ ਅਣਜਾਣੇ ਦੇ ਵਿੱਚ ਹੋਇਆ, ਘਟਨਾ ਕਿਸੇ ਤੋਂ ਵੀ ਵਾਪਰ ਸਕਦੀ ਹੈ। ਅ, ਹਰਜਿੰਦਰ ਨੇ ਕੁਝ ਜਾਣਬੁੱਝ ਕੇ ਤਾਂ ਨਹੀਂ ਕੀਤਾ ਹੋਏਗਾ, ਕਿਉਂਕਿ ਲੋਕ ਲਗਾਤਾਰ ਇੱਕ ਡੋਨੇਸ਼ਨ ਵੀ ਚੱਲ ਰਹੀ ਹੈ, ਦੂਜੇ ਪਾਸੇ ਸਿਗਨੇਚਰ ਜਿਹੜੀ ਹੈ ਉਹ ਵੀ ਇੱਕ ਲਹਿਰ ਚੱਲ ਰਹੀ ਹੈ। ਸਿਗਨੇਚਰ ਵੀ ਲੋਕ ਲਗਾਤਾਰ ਕਰ ਰਹੇ ਨੇ ਕਿ ਉਸ ਨੂੰ ਜਲਦੀ ਤੋਂ ਜਲਦੀ ਛੁਡਾਇਆ ਜਾਵੇ। ਤਾਂ ਪਿੰਡ ਵਾਲਿਆਂ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਪਿੰਡ ਵਾਲਿਆਂ ਦਾ ਵੀ ਇਹੋ ਕਹਿਣਾ ਹੈ ਕਿ ਅ, ਠੀਕ ਹੈ ਉਸਨੇ ਗਲਤੀ ਕੀਤੀ ਹੈ, ਪਰ ਇੰਨੀ ਸਜ਼ਾ ਪੰਤਾਲੀ ਪੰਜਾਹ ਸਾਲ ਦੀ ਨਾ ਹੋਵੇ, ਕਿਉਂਕਿ ਹਰਜਿੰਦਰ ਨੇ ਕੋਈ ਕ੍ਰਾਈਮ ਇਹ ਨਹੀਂ ਕੀਤਾ, ਉਸਨੇ ਜਾਣਬੁੱਝ ਕੇ ਕੀਤਾ ਹੋਵੇ। ਤਾਂ ਸਾਡੇ ਨਾਲ ਨੇ ਪਿੰਡ ਦੇ ਮੋਹਤਵਰ ਸੱਜਣ, ਤੁਸੀਂ ਦੇਖ ਸਕਦੇ ਹੋ, ਨਾਲ ਗੱਲਬਾਤ ਕਰਾਂਗੇ। ਅ, ਬਾਈ ਜੀ, ਪਹਿਲਾਂ ਤਾਂ ਤੁਹਾਡੇ ਨਾਲ ਗੱਲ ਕਰ ਲੈਂਦੇ ਆ। ਪਹਿਲਾਂ ਸਾਨੂੰ ਇਹ ਦੱਸੋ, ਹਰਜਿੰਦਰ ਦੇ ਪਰਿਵਾਰ ਦੇ ਵਿੱਚ ਕੌਣ-ਕੌਣ ਹੈ?
ਰਜਿੰਦਰ ਦੇ ਪਰਿਵਾਰ ਦੋ ਭਰਾ ਵਾ, ਇੱਕ ਉਹਦਾ ਉਹਨਾਂ ਦਾ ਪਿਓ ਨਹੀਂ ਹੈਗਾ ਤੇ ਮਾਤਾ ਵਾ, ਹੋਰ ਨਹੀਂ ਕੋਈ ਉਹਨਾਂ ਦੇ ਬੰਦਾ। ਬੰਦਾ ਬਹੁਤ ਸ਼ਰੀਫ ਆਦਮੀ ਸੀ। ਉਹਨਾਂ ਦੇ ਪਰਿਵਾਰ ਹੀ ਜ਼ਿਆਦਾ ਬਹੁਤ ਜ਼ਿਆਦਾ ਸ਼ਰੀਫ ਆ। ਨਾ ਪਿੰਡ 'ਚ ਉਹਨਾਂ ਕਦੀ ਮਾੜੀ ਚੰਗੀ ਗੱਲ ਉਹਨਾਂ ਲੜਕਿਆਂ ਨੇ ਕੀਤੀ ਆ। ਹੁਣ ਵੀ ਤੱਕ ਵੀ ਸਾਰੀ ਕਿਸੇ ਪੁਸ਼ਟੀ ਕੀਤੀ ਜਾ ਸਕਦੀ ਪਿੰਡ ਵੱਲੋਂ ਜਾਂ ਬਾਹਰੋਂ ਵੀ ਕੀਤੀ ਜਾ ਸਕਦੀ ਆ ਵੀ ਇਹ ਪਰਿਵਾਰ ਬਹੁਤ ਵਧੀਆ ਪਰਿਵਾਰ ਸੀ। ਕੋਈ ਉਹ ਤੋਂ ਅ, ਕੋਈ ਉਹਨਾਂ 'ਤੇ ਐਲੀਗੇਸ਼ਨ ਨਹੀਂ ਸੀ ਹੋਏ ਪਰਿਵਾਰ 'ਤੇ ਹੈਗੇ। ਪਰ ਅਸੀਂ ਉਹਨੂੰ ਬੇਨਤੀ ਕਰਦੇ ਹਾਂ ਕਿ ਉਹ ਉਹਦੀ ਪੂਰੀ ਪੂਰੀ ਮ- ਹਰ ਕੰਮ 'ਚ ਮਦਦ ਕੀਤੀ ਜਾਵੇ, ਉਹਨੂੰ ਇੰਨੀ ਜ਼ਿਆਦਾ ਸਜ਼ਾ ਨਾ ਦਿੱਤੀ ਜਾਵੇ। ਹਰ ਬੰਦੇ ਇਨਸਾਨ ਕੋਲ ਗਲਤੀ ਹੋ ਜਾਂਦੀ ਆ, ਮਤਲਬ ਇੰਨੀ ਗਲਤੀ ਦੇ ਗਲਤੀ ਹੋਣ ਦੇ ਬਾਵਜੂਦ ਉਹ ਇੰਨੀ ਸਜ਼ਾ ਨਹੀਂ ਦੇਣੀ ਚਾਹੀਦੀ। ਉਹਦੇ ਨੋਰਮ ਨੋਰਮ ਘੱਟ ਕਰਨ ਕਰਨੇ ਚਾਹੀਦੇ ਆ, ਰੂਲ ਐਂਡ ਨੋਰਮ ਘੱਟ ਕਰਨੇ ਚਾਹੀਦੇ ਆ ਕਿ ਹਰ ਬੰਦੇ ਕੋ ਗਲਤੀ ਹੋ ਸਕਦੀ ਆ, ਇਨਸਾਨ ਗਲਤੀ ਦਾ ਪੁਤਲਾ ਵਾ।
ਗਲਤੀਆਂ ਤੋਂ ਸਿੱਖਦਾ ਬੰਦਾ, ਗਲਤੀਆਂ ਤੋਂ ਸਿੱਖਦਾ ਬੰਦਾ।
ਹਾਂਜੀ, ਆ ਗਲਤੀ ਹਰ ਜਿਹਨੇ ਕੰਮ ਕਰਨਾ, ਜਿਹਨੇ ਗਲਤੀ ਜਿਹਨੇ ਕੰਮ ਕਰਨਾ ਗਲਤੀ ਵੀ ਉਹਦੇ ਕੋਲ ਹੋਣੀ ਆ, ਦੂਜੇ ਕੋਲ ਤੇ ਨਹੀਂ ਹੋਣੀ ਜੀ। ਜਿਹਨੇ ਕੰਮ।
ਪਿੰਡ ਦੇ ਵਿੱਚ ਕਿਵੇਂ ਸੀ ਹਰਜਿੰਦਰ, ਹਰਜਿੰਦਰ ਦਾ ਪਰਿਵਾਰ?
ਬਹੁਤ ਵਧੀਆ ਪਰਿਵਾਰ ਸੀ, ਕੋਈ ਉਹਨਾਂ ਦੀ ਕਿਸੇ ਨਾਲ ਲਾਗ ਡਾਟ ਨਹੀਂ ਸੀ, ਨਾ ਕਿਸੇ ਨਾਲ ਵੈਰ ਵਿਰੋਧ ਉਹਨਾਂ ਦਾ। ਆਪਣੀ ਕ ਕਮਾਈ ਕਰਦੇ ਸੀ। ਉਹ ਜਿਹੜਾ ਛੋਟਾ ਦੂਜਾ ਭਰਾ ਉਹਦਾ, ਉਹ ਆਪਣੀ ਕਮਾਈ ਕਰਦਾ ਵਾ ਅਤੇ ਇਹਨੂੰ ਕੰਮ ਵਾਸਤੇ ਹੀ ਇਹਨੂੰ ਬਾਹਰ ਭੇਜਿਆ, ਕਮਾਈ ਕਰਨ ਵਾਸਤੇ ਇਹਨੂੰ ਬਾਹਰ ਭੇਜੇ, ਪਰ ਹੁਣ ਜਿਹੜੀ ਗਲਤੀ ਹੋ ਗਈ ਉਹਨੂੰ ਤਾਂ ਆਪਾਂ ਸੁਧਾਰ ਸਕਦੇ ਨਹੀਂ।
ਸੋਸ਼ਲ ਮੀਡੀਆ ਤੇ ਇੱਕ ਲਹਿਰ ਚੱਲ ਰਹੀ ਹੈ ਪੂਰੀ ਕਿ ਕੋਈ ਡ- ਜਿਹੜਾ ਹੈਗਾ ਸਿਗਨੇਚਰ ਕਰ ਰਹੇ ਨੇ, ਸਾਈਨ ਕਰ ਰਹੇ ਨੇ ਆਪਣੇ, ਕਿ ਉਸ ਨੂੰ ਦਸਤਖਤ ਕਰਕੇ ਜਲਦੀ ਤੋਂ ਜਲਦੀ ਜਿਹੜਾ ਹੈ, ਅ, ਇੰਨੀ ਸਜ਼ਾ ਉਸ ਦੀ ਨਾ ਕੀਤੀ ਜਾਵੇ ਪੰਤਾਲੀ ਪੰਜਾਹ ਸਾਲ।
ਅਸੀਂ ਉਸ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਇਹ ਬੱਚੇ ਨੂੰ ਇੰਨੀ ਸਜ਼ਾ ਨਾ ਦਿੱ- ਦਿੱਤੀ ਜਾਵੇ, ਕਿਉਂਕਿ ਹਰ ਬੰਦੇ ਕੋਲ ਗਲਤੀ ਹੁੰਦੀ ਆ, ਜਾਂ ਜਿਹਨੇ ਜਿਸ ਬੰਦੇ ਨੇ ਕੰਮ ਕਰਨਾ ਉਹਦੇ ਕੋਲ ਗਲਤੀ ਹੋਣੀ ਹੋਣੀ ਆ।
ਅ, ਤਾਂ ਨੌਜਵਾਨ ਮੁੰਡਾ ਵੀ ਖੜਾ ਤੁਸੀਂ ਦੇਖ ਸਕਦੇ ਹੋ ਪਿੰਡ ਦਾ, ਅ, ਕਿਉਂਕਿ ਉਹ ਵੀ ਨੌਜਵਾਨ ਹੈ ਹਰਜਿੰਦਰ ਵੀ, ਔਰ ਗਲਤੀਆਂ ਹੋ ਜਾਂਦੀਆਂ। ਤੁਸੀਂ ਦੇਖੋ ਸੋਸ਼ਲ ਮੀਡੀਆ ਦੇ ਉੱਪਰ ਕਿਸ ਤਰ੍ਹਾਂ ਜਿਹੜੀਆਂ ਉਸ ਦੀਆਂ ਵੀਡੀਓਜ਼ ਆਈਆਂ ਤਾਂ ਲੋਕ ਉਸ ਨੂੰ ਦੇਖ ਕੇ ਇਮੋਸ਼ਨਲ ਵੀ ਹੋ ਰਹੇ ਨੇ। ਤਾਂ ਬਾਈ ਅ, ਤੁਹਾਡਾ ਕੀ ਨਾਮ ਹੈ?
ਜਗਰੂਪ ਸਿੰਘ ਹੈ ਜੀ ਮੇਰਾ ਨਾਮ।
ਅੱਛਾ, ਪਿੰਡ ਦੇ ਵਿੱਚ ਹਰਜ- ਹਰਜਿੰਦਰ ਦਾ ਕਿਵੇਂ ਦਾ ਵਰਤਾਓ ਹੈ ਜਾਂ ਪਰਿਵਾਰ ਕਿਵੇਂ ਸਾਰਾ?
ਬਹੁਤ ਵਧੀਆ ਹੈ ਸਰ, ਉਹ ਸ਼ਰੀਫ ਬੰਦਾ ਹੈ, ਭਲਾ ਮਾਨਸ। ਆਪਣੀ ਮੇਰੇ ਖਿਆਲ ਨਾਲ ਪੜ੍ਹਾਈ ਪੂਰੀ ਕਰਕੇ ਸਿੱਧਾ ਕੰਮ ਲਈ ਆਇਆ ਬਾਹਰ ਵਿਚਾਰਾ। ਪਰ ਉਹਦੀ ਉਮਰ ਦੇ ਹਿਸਾਬ ਨਾਲ ਜਿੰਨੀ ਉਹਨੂੰ ਸਜ਼ਾ ਕਹਿੰਦੇ, ਉਹ ਤਾਂ ਧੱਕਾ ਹੀ ਆ ਇੱਕ ਹਿਸਾਬ ਦਾ। ਵੀ ਮੰਨ ਲਓ ਪੰਜੀ ਛੱਬੀ ਸਾਲ ਉਮਰ ਹੋਊ, ਤੀਹ ਸਾਲ, ਪੰਤਾਲੀ ਸਾਲ ਜੇ ਉਹਨੂੰ ਸਜ਼ਾ ਹੋ ਗਈ ਤਾਂ ਉਹਦੇ ਬਹੁਤ ਲੰਮਾ ਹੋ ਜੂ ਕੰਮ। ਉਹਦੇ ਲਈ ਰਿਕੁਐਸਟ ਹੀ ਆ ਉਹਨਾਂ ਅੱਗੇ ਕਿ ਚਲੋ ਆਪਣਾ ਉਹਦੀ ਚਲੋ ਜਿੰਨੀ ਕੁ ਨੋਰਮਲ ਬਣਦੀ ਉਹਦੀ ਸਜ਼ਾ ਗਲਤੀ ਦੀ ਉਨੀ ਮਤਲਬ ਦਿੱਤੀ ਜਾਵੇ।
ਇੱਕ ਜੀ
ਗਲਤੀ ਤਾਂ ਚਲੋ ਹੋਈ ਆ ਉਹਦੇ ਕੋਲ, ਮੰਨਦੇ ਹਾਂ, ਪਰ ਇੰਨੀ ਵੀ ਨਹੀਂ ਨਾ ਵੀ ਗਲਤੀ ਵੀ ਐਡੀ ਲੰਮੀ ਸਜ਼ਾ ਜਿਹੜੀ, ਉਹ ਗਲਤ ਗੱਲ ਆ। ਹਾਂਜੀ।
ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਚੱਲ ਰਹੀ ਹੈ, ਜੂੜੇ ਦੇ ਵਿੱਚ ਉਹ ਖੜਾ ਗਾ ਹਨਾ, ਜਦੋਂ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਲੋਕ ਬਹੁਤ ਸਾਰੇ ਭਾਵੁਕ ਵੀ ਹੁੰਦੇ ਨੇ, ਕਿਉਂਕਿ ਅਸੀਂ ਖੁਦ ਕੇਸ ਰੱਖੇ ਹੋਏ ਨੇ, ਔਰ ਜਦੋਂ ਅ, ਖਾਸ ਤੌਰ ਤੇ ਬਜ਼ੁਰਗ ਉਹ ਚੀਜ਼ਾਂ ਦੇਖਦੇ ਨੇ, ਬੱਚਾ ਰੋਜੀ ਰੋਟੀ ਦੇ ਲਈ ਜਾਂਦਾ, ਕੀ ਪਤਾ ਉੱਥੇ ਕਿਹੋ ਜਿਹਾ ਮਾਹੌਲ ਹੈ, ਸਟ੍ਰੈਸ ਹੈ, ਟੈਨਸ਼ਨ ਹੈ, ਡਿਪਰੈਸ਼ਨ ਹੈ, ਬੰਦੇ ਦਾ ਇੱਕ ਟਾਈਮ ਤੇ ਸੌ ਪਾਸੇ ਦਿਮਾਗ ਚੱਲਦਾ ਹੋਊ।
ਬਿਲਕੁਲ ਸਰ, ਉਹੀ ਨਾ ਉਹ ਕਹਿੰਦੇ ਕਿ ਉਹਦੇ ਕੋਲ ਟੈਸਟ ਮਤਲਬ ਵੀ ਉਹ ਕੋਈ ਜਵਾਬ ਨਹੀਂ ਦਿੱਤੇ ਗਏ ਉਹ ਜੇ ਉੱਥੇ ਹੁਣ ਆਪਣਾ ਉਹਨੂੰ ਦੀਦਾ ਹੀ ਕੋਈ ਨਹੀਂ ਨਾ ਉਹਨੂੰ। ਮੰਨ ਲਓ ਹੁਣ ਆਪਣੇ ਪੰਜਾਬੀ, ਹੁਣ ਮੈਨੂੰ ਕੋਈ ਕਵੇ ਉੱਥੇ ਜਾ ਕੇ ਗੱਲ ਕਰ, ਮੈਂ ਕਿੱਦਾਂ ਕਰ ਲੂੰ? ਇੰਨੀ ਮੰਨ ਲਓ ਇੰਗਲਿਸ਼ ਆ, ਇੰਨੀ ਹਾਈ ਤਾਂ ਹੈ ਨਹੀਂ, ਪਲੱਸ ਟੂ ਮੇਰੇ ਖਿਆਲ ਨਾਲ ਕੀਤੀ ਸੀ ਉਹਨੇ।
ਅੱਛਾ, ਪਲੱਸ ਟੂ ਕੀਤੀ ਸੀ।
ਪਲੱਸ ਟੂ ਸ਼ਾਇਦ ਮੇਰੇ ਖਿਆਲ ਨਾਲ ਕੀਤੀ ਸੀ।
ਕਿੰਨੇ ਸਾਲ ਹੋ ਗਏ ਵੀਰੇ?
ਨਾਲੋਂ ਛੋਟਾ ਵਾ ਉਹ ਮੁੰਡਾ।
ਤੁਹਾਡੇ ਨਾਲ ਛੋਟਾ ਹੈਗਾ?
ਹਾਂ, ਮੇਰੇ ਨਾਲੋਂ ਛੋਟਾ, ਮੇਰਾ ਛੋਟੇ ਬ੍ਰਦਰ ਦੇ ਨਾਲੋਂ ਪੜ੍ਹਦਾ ਰਿਹਾ ਕਲਾਸ ਫੈਲੋ।
ਤੁਸੀਂ ਤਾਂ ਵਿਚਰਦੇ ਹੋਵੋਗੇ ਨਾਲ, ਗੱਲਾਂ ਬਾਤਾਂ ਪਹਿਲਾਂ ਇੱਥੇ ਪਿੰਡ 'ਚ।
ਹਾਂਜੀ ਹਾਂਜੀ, ਬੜਾ ਵਧੀਆ ਉਹਦਾ ਭਰਾ ਅ, ਮਤਲਬ ਵੀ ਬਹੁਤ ਵਧੀਆ ਆਪਣੇ ਨਾਲ ਕੁੰਦੇ ਬੋਲਦੇ, ਇਹੋ ਜਿਹੀ ਕੋਈ ਗੱਲ ਨਹੀਂ। ਸਾਰੇ ਪਿੰਡ ਨਾਲ ਹੀ ਵਧੀਆ ਮੇਰੇ ਖਿਆਲ ਨਾਲ, ਕੋਈ ਉਹ ਹੈ ਹੀ ਨਹੀਂ ਸੀ। ਬਾਕੀ ਤੁਹਾਨੂੰ ਪਤਾ ਡਰਾਈਵਰੀ 'ਚ ਗਲਤੀ ਹੋ ਜਾਂਦੀ, ਮੈਂ ਵੀ ਗੱਡੀ ਚਲਾਉਂਦਾ ਖੁਦ।
ਅੱਛਾ।
ਪਰ ਤੁਹਾਨੂੰ ਪਤਾ ਕੋਈ ਜਾਣ ਕੇ ਥੋੜ੍ਹੀ ਕਿਸੇ ਦਾ ਕੋਈ ਨੁਕਸਾਨ ਕਰਦਾ। ਬਾਕੀ ਜੋ ਹੁਣ ਪਰਮਾਤਮਾ ਨੂੰ ਮਨਜ਼ੂਰ ਆ, ਵੇਖੋ ਹੁਣ।
ਕਿੰਨੇ ਸਾਲ ਉੱਥੇ ਹੋ ਗਏ ਗਏ ਨੂੰ?
ਉਹਨੂੰ ਮੇਰੇ ਖਿਆਲ ਪੰਜ ਛੇ ਸਾਲ ਤਾਂ ਹੋ ਹੀ ਗਏ ਹੋਣਗੇ, ਜ਼ਿਆਦਾ ਹੀ ਹੋਣਗੇ ਮੇਰੇ ਖਿਆਲ ਨਾਲ, ਅੱਠ ਅੱਠ।
ਹਾਂਜੀ, ਕਿੰਨੇ ਸਾਲ?
ਅੱਠ ਦਸ ਸਾਲ ਹੋ ਗਏ ਜੀ। ਹਾਂਜੀ।
ਅੱਛਾ, ਤੁਸੀਂ ਕਿਵੇਂ ਦੇਖਦੇ ਹੋ, ਲੋਕ ਅ, ਉਸ ਦੀ ਮਦਦ ਲਈ ਅੱਗੇ ਆ ਰਹੇ ਆ? ਸਾਰਾ ਜਿੰਨੇ ਬਾਹਰ ਐਨ ਆਰ ਆਈ ਭਰਾ ਰਹਿੰਦੇ ਨੇ, ਉਹ ਪੂਰੀਆਂ ਪੋਸਟਾਂ ਪਾ ਰਹੇ ਨੇ ਸੋਸ਼ਲ ਮੀਡੀਆ ਤੇ।
ਬਹੁਤ ਵਧੀਆ ਜੀ ਦੋਵੇਂ ਭਰਾ, ਕਿਸੇ ਨਾਲ ਪਿੰਡ ਦੇ ਵਿੱਚ ਮਾੜੀ ਚੰਗੀ ਨਹੀਂ।
ਕੋਈ ਲਾਂਭਾ?
ਹਾਂਜੀ, ਬਹੁਤ ਵਧੀਆ, ਆਪ ਆਪਣੀ ਕਮਾਈ ਲਈ ਗਏ ਨੇ, ਦਸ ਬਾਰਾਂ ਸਾਲ ਹੋ ਚੱਲੇ। ਚਲੋ ਗਲਤੀ ਤੇ ਹਰ ਬੰਦੇ ਕੋ, ਹਰ ਇਨਸਾਨ ਕੋ ਹੋ ਸਕਦੀ ਹੈ ਜੀ, ਤੇ ਪਰ ਇੰਨੀ ਸਜ਼ਾ ਨਹੀਂ ਚਾਹੀਦੀ, ਘੱਟ ਤੋਂ ਘੱਟ ਸਜ਼ਾ ਚਾਹੀਦੀ।
ਤੁਸੀਂ ਕੀ ਕਹਿੰਦੇ ਹੋ?
ਇਹ ਜੀ ਬੇਟਾ ਬਹੁਤ ਵਧੀਆ harjinder ਸਿੰਘ, ਇਹ ਦੋ ਭਰਾ ਵਾ, ਬਹੁਤ ਇਹਦਾ ਅੱਛਾ ਵੀ ਪਿੰਡ 'ਚ ਸਲੂਕ ਸੀ। ਇਹ ਬਹੁਤ ਮਾੜੀ ਹੋਈ ਆ ਜਿਹੜੀ ਇਹਨਾਂ ਹੋਈ ਆ ਵੀ ਦੁਰਘਟਨਾ ਹੋਈ ਆ। ਸਜ਼ਾ ਤੋਂ ਗਲਤੀਆਂ ਤਾਂ ਹੁੰਦੀਆਂ ਰਹਿੰਦੀਆਂ, ਸਜ਼ਾ ਇੰਨੀ ਨਹੀਂ ਸਜ਼ਾ ਚਾਹੀਦੀ।
ਅੱਛਾ, ਪਰਿਵਾਰ ਕਿਵੇਂ ਹੈਗਾ? ਪਰਿਵਾਰ ਦੇ ਹੁਣ ਕੀ ਹਾਲਾਤ ਨੇ?
ਪਰਿਵਾਰ ਬਹੁਤ ਵਧੀਆ ਜੀ, ਦੋ ਭਰਾ ਵਾ, ਮਾਤਾ ਵਾ, ਡੈਡੀ ਹੈ ਨਹੀਂ ਆ। ਪਰਿਵਾਰ ਬਹੁਤ ਵਧੀਆ ਜੀ ਇਹਨਾਂ ਦਾ।
ਪਿਤਾ ਦੀ ਕਦੋਂ ਮੌਤ ਹੋ ਗਈ ਸੀ ਉਹਨਾਂ ਦੀ?
ਇਹ ਗੱਲ ਨੂੰ
ਲਾਕਡਾਊਨ ਕਰੋਨਾ 'ਚ ਹੋਈ, ਕਰੋਨਾ ਵੇਲੇ ਹੋਈ।
ਲੋਕਡਾਊਨ 'ਚ ਕਿ ਦੱਸ ਦੱਸਦੇ ਵੀ ਇਹਨਾਂ ਦੀ ਮੌਤ ਹੋਈ ਪਿਤਾ ਦੀ। ਪਿਤਾ ਬਹੁਤ ਬਰਦਾਸ਼ਤ ਵਧੀਆ ਸੀ। ਤੇ ਇਹ ਵੀ ਹਾ ਰਲ ਮਿਲ ਕੇ ਸਭ ਨੂੰ ਹੰਭਲਾ ਮਾਰਨਾ ਚਾਹੀਦਾ ਤੇ ਵਾਸਤੇ ਸਜ਼ਾ ਘੱਟ ਤੋਂ ਘੱਟ ਹੋਵੇ ਜੀ।
ਪਿੰਡ ਪੂਰਾ ਨਾਲ ਹੈ?
ਪਿੰਡ ਪੂਰਾ ਨਾਲ ਹੈ ਜੀ ਇਹਦੇ ਤੇ, ਪਿੰਡ ਪੂਰਾ।
ਪੰਜਾਬ ਨਾਲ ਆ ਜੀ, ਪੂਰਾ ਦੇਸ਼ ਨਾਲ ਆ। ਬਹੁਤ ਵਧੀਆ ਪਰਿਵਾਰ ਆ, ਭਲਾ ਮਾਨਸ ਪਰਿਵਾਰ ਆ। ਆਪਣੀ ਮਿਹਨਤ ਵਾਸਤੇ ਗਿਆ ਸੀ, ਮਿਹਨਤ ਕਰਨ ਡਿਆ ਸੀ। ਕੋਈ ਇਹੋ ਜਿਹਾ ਇੱਥੇ ਅੱਜ ਤੱਕ ਉਹਦਾ ਕਦੀ ਕੋਈ ਹਿੰਦੁਸਤਾਨ ਦੇ ਵਿੱਚ ਕੋਈ ਰੋਡ ਐਕਸੀਡੈਂਟ ਹੈ ਹੀ ਨਹੀਂ ਗਾ। ਇੱਥੇ ਵੀ ਉਹਨਾਂ ਦੇ ਕੋਲ ਆਪਣੀਆਂ ਗੱਡੀਆਂ ਆ, ਆਪਣੇ ਟਰੈਕਟਰ ਆ, ਕੋਈ ਇਹੋ ਜਿਹੀ ਗੱਲ ਨਹੀਂ। ਬਹੁਤ ਨੇਕ ਮੁੰਡਾ ਸੀ। ਚਲੋ ਜੋ ਵੀ ਹੋ ਗਿਆ ਮਾੜਾ ਹੋਇਆ ਵਾ। ਅਸੀਂ ਤੇ ਜਿਹੜੇ ਮਰੇ ਉਹ ਵੀ ਮਾੜੀ ਗੱਲ ਹੋਈ ਆ, ਉਹਨਾਂ ਨੂੰ ਵੀ ਨਹੀਂ ਹੋਣਾ ਚਾਹੀਦਾ। ਪਰ ਇਹ ਆ ਵੀ ਕਾਨੂੰਨ ਦੇ ਤੌਰ 'ਤੇ ਘੱਟ ਤੋਂ ਘੱਟ ਸਜ਼ਾ ਹੋਣੀ ਚਾਹੀਦੀ ਹੈ। ਪਿੱਛੇ ਪਰਿਵਾਰ ਬਹੁਤ ਪਰੇਸ਼ਾਨ ਆ, ਪ੍ਰਦੇਸ਼ ਦੇ ਵਿੱਚ ਬੱਚਾ ਗਿਆ, ਆਪਣੀ ਕਮਾਈ ਵਾਸਤੇ ਘੱਲਿਆ ਇਹ, ਅਤੇ ਬਹੁਤ ਮਾੜਾ ਆ, ਉਹਨਾਂ ਨਾਲ ਇਨਸਾਫ ਹੋਣਾ ਚਾਹੀਦਾ ਆ ਅਤੇ ਘੱਟ ਤੋਂ ਘੱਟ ਸਜ਼ਾ ਹੋਵੇ, ਇਹ ਅਸੀਂ ਮੰਗ ਕਰਦੇ ਹਾਂ ਜੀ ਪੂਰਾ।
ਬਾਈ ਜੀ, ਆਪਾਂ ਅਕਸਰ ਦੇਖਦੇ ਆਂਗੇ ਜਦੋਂ ਸੋਸ਼ਲ ਮੀਡੀਆ ਤੇ ਕੋਈ ਇਹੋ ਜਿਹੀ ਗੱਲ ਚੱਲਦੀ ਆ, ਕਈ ਵਾਰ ਇਹੋ ਜਿਹੇ ਨੈਰੇਟਿਵ ਬਣਾ ਲਏ ਜਾਂਦੇ ਆ, ਅ, ਖਾਸ ਤੌਰ ਤੇ ਸਿੱਖ ਕਮਿਊਨਿਟੀ ਨੂੰ ਲੈ ਕੇ, ਪਰ ਬਹੁਤ ਸਾਰੇ ਲੋਕ ਨਫ਼ਰਤ ਪੈਦਾ ਕਰਨ ਵਾਲੇ ਵੀ ਇੱਥੇ ਹੁੰਦੇ ਨੇ, ਹਨਾ? ਪਰ ਲੋਕ ਕਈ ਇਹੋ ਜਿਹੇ ਵੀ ਨੇ ਜਿਹੜੇ ਮਿਸਾਲਾਂ ਦੇ ਰਹੇ ਨੇ। ਪਿਛਲੀ ਵਾਰ ਇੱਕ ਘਟਨਾ ਵਾਪਰੀ ਸੀ ਲੇਕ ਤੇ, ਇੱਕ ਸਰਦਾਰ ਨੇ ਆਪਣੀ ਪੱਗ ਦੇ ਨਾਲ ਜਿਹੜਾ ਕਈ ਜਾਨਾਂ ਬਚਾਈਆਂ ਸੀ ਗੋਰਿਆਂ ਦੀਆਂ।
ਬਿਲਕੁਲ ਜੀ, ਉਹ ਜਿਹੜੀ ਤਸਵੀਰ ਤੁਸੀਂ ਆਂਦੇ ਦਸਤਾਰ ਤੋਂ ਬਿਨਾਂ, ਉਹ ਤਸਵੀਰ ਦੇਖ ਕੇ ਬਹੁਤ ਦੁੱਖ ਲੱਗਦਾ ਵਾ ਕਿ ਸਾਡੇ ਸਰਦਾਰ ਸਿੱਖ ਦੀ ਜਿਹੜੀ ਆ ਤੇ ਉਹਦਾ ਮਤਲਬ ਕੋਈ ਗੁਨਾਹ ਨਹੀਂ ਕੀਤਾ ਉਹਨੇ, ਗਲਤੀ ਹੋਈ ਆ। ਗਲਤੀ ਜਿਹੜੀ ਆ ਉਹ ਕਿਸੇ ਤੋਂ ਹੁੰਦੀ ਆ। ਬਾਕੀ ਡਰਾਈਵਰੀ ਲਾਈਨ ਦੀ ਗਲਤੀ ਪਹਿਲਾਂ ਤੇ ਬਾਕੀ ਉਹ ਮੁੰਡਾ ਇਹੋ ਜਿਹਾ ਨਹੀਂ ਹੈਗਾ ਵੀ ਉਹਨੇ ਜਾਣ ਕੇ ਉਹ ਕੰਮ ਕੀਤਾ ਹੋਵੇ। ਤੇ ਅਸੀਂ ਇਹ ਸਾਰਾ ਪਿੰਡ ਉਹਦੇ ਨਾਲ ਆ, ਉਹਨਾਂ ਦਾ ਸਾਥ ਦਿੰਦੇ ਹਾਂ ਤੇ ਅਪੀਲ ਕਰਦੇ ਹਾਂ ਸਰਕਾਰ ਨੂੰ ਉਸ ਪਰਿਵਾਰ ਦੀ ਸੁਣਵਾਈ ਕੀਤੀ ਜਾਵੇ ਤੇ ਉਹਦੀ ਜਿਹੜੀ ਆ ਸਜ਼ਾ ਘੱਟ ਕੀਤੀ ਜਾਵੇ।
ਤੇ ਪੂਰਾ ਪਿੰਡ ਸਾਰਾ ਹਮਾਇਤ ਕਰ ਰਿਹਾ?
ਪੂਰਾ ਪੂਰਾ ਜੀ, ਉਹ ਬਹੁਤ ਵਧੀਆ, ਸਾਰਾ ਪਿੰਡ, ਸਾਰਾ ਪੰਜਾਬ ਤੇ ਅਸੀਂ ਸਾਰੇ ਐਨ ਆਰ ਆਈ ਜਿਹੜੇ ਉੱਥੇ ਰਹਿੰਦੇ ਆ, ਉਹ ਵੀ ਪੂਰਾ ਸਾਥ ਦੇ ਰਿਹਾ ਤੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਹੋਰ ਤੁਸੀਂ ਉਹਨਾਂ ਦੀ ਉਹਦੀ ਹੈਲਪ ਕਰੋ ਤੇ ਉਹਦੀ ਜਿਹੜੀ ਘੱਟ ਸਜ਼ਾ ਹੋਵੇ ਤੇ ਵਾਪਸ ਆਪਣੇ ਘਰ ਆਵੇ।
ਸਾਰਾ ਦੇਸ਼ ਹੀ, ਜਿੱਥੇ ਜਿੱਥੇ ਸਿੱਖ ਵੱਸਦੇ ਆ, ਸਾਰੀ ਹੈਲਪ ਕਰ ਰਿਹਾ।
ਕਿਉਂਕਿ ਹਮੇਸ਼ਾ ਇਹ ਗੱਲਾਂ ਹੁੰਦੀਆਂ ਨੇ ਜੀ ਅ, ਸਿੱਖ ਸਰਦਾਰਾਂ ਨੂੰ ਲੈ ਕੇ ਖਾਸ ਤੌਰ ਤੇ ਕਈ ਵਾਰ ਕੁਛ ਕੁ ਸ਼ਰਾਰਤੀ ਅਨਸਰ ਹੁੰਦੇ ਨੇ ਜਿਹੜੇ ਕੋਈ ਇਹੋ ਜਿਹੀ ਗੱਲ ਕਰਦੇ ਆ, ਜਿਵੇਂ ਪਿਛਲੇ ਦਿਨੀ ਲੋਕ ਕਹਿ ਰਹੇ ਸੀ ਕਿ ਇਹਦੇ ਨਾਲ ਜੀ ਟਰੱਕ ਡਰਾਈਵਰ ਜਿਹੜੇ ਵਿਦੇਸ਼ੀ ਨੇ ਉਹਨਾਂ ਨੂੰ ਜਿਹੜਾ ਅ, ਲਾਇਸੈਂਸ ਨਹੀਂ ਮਿਲਣਾ, ਹੁਣ ਉਹ ਲਾਇਸੈਂਸ ਵੀ ਕੈਂਸਲ ਕਰਨ ਦੀਆਂ ਖਬਰਾਂ ਆਈਆਂ। ਇਸ ਚੀਜ਼ ਦੇ ਵਿੱਚ ਕੀ ਬੋਲਦੇ ਹੋ?
ਚਲੋ, ਇਨਸਾਨ ਕੋ ਮਤਲਬ ਗਲਤੀ ਹੁੰਦੀ ਆ, ਪਰ ਉਹਦਾ ਰੁਜ਼ਗਾਰ ਲਈ ਅੱਗੇ ਜਾ ਕੇ ਉਹਦੇ ਕੰਮ ਨੂੰ ਰੋਕ ਦੇਣਾ ਉਹ ਬਹੁਤ ਮਾੜੀ ਗੱਲ ਸਰਕਾਰ ਵਾਸਤੇ, ਕਿਉਂਕਿ ਉਹ ਕਿਸੇ ਦਾ ਲਾਇਸੈਂਸ ਨਹੀਂ ਕੈਂਸਲ ਕਰਨਾ ਚਾਹੀਦਾ, ਕਿਉਂ ਉਹਦਾ ਰੋਟੀ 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 ਰੋਜੀ ਦਾ ਉਹਦਾ ਰੁਜ਼ਗਾਰ ਆ, ਉਹ ਤੋਂ ਕਮਾਈ ਕਰਦਾ, ਲਾਇਸੈਂਸ ਬਣਿਆ, ਗੱਡੀ ਚਲਾਉਂਦਾ ਵਾ, ਉਹ ਉਹ ਤੋਂ ਰੋਟੀ ਪਾਣੀ ਖਾਂਦਾ, ਉਹ ਆਪਣਾ ਕ ਮਿਹਨਤ ਕਰਦਾ ਵਾ, ਉਹਦਾ ਲਾਇਸੈਂਸ ਕੈਂਸਲ ਨਹੀਂ, ਉਹਨਾਂ ਦਾ ਉਹਨਾਂ ਲੋਕਾਂ ਦਾ ਲਾਇਸੈਂਸ ਕੈਂਸਲ ਨਹੀਂ ਕਰਨਾ ਚਾਹੀਦਾ ਸਰਕਾਰ ਨੂੰ।
ਅ, ਹਰਜਿੰਦਰ ਦੀ ਗੱਲ ਕਰ ਰਹੇ ਸੀ ਆਪਾਂ, ਹਰਜਿੰਦਰ ਜੋ ਅ, ਅਮਰੀਕਾ ਦੇ ਵਿੱਚ ਇੱਕ ਹਾਦਸਾ ਵਾਪਰਦਾ ਹੈ। ਹੁਣ ਉਹ ਸੋਸ਼ਲ ਮੀਡੀਆ ਤੇ ਲਗਾਤਾਰ ਇੱਕ ਮੁਹਿੰਮ ਚੱਲ ਗਈ ਹੈ ਕਿ ਭਾਈ ਅ, ਸਾਰੀ ਸਿੱਖ ਕਮਿਊਨਿਟੀ, ਸਾਰੇ ਪੰਜਾਬੀ ਇਕੱਠੇ ਹੋ ਜਾਓ, ਇਸ ਮੁੰਡੇ ਨੂੰ ਬਚਾ ਲਈਏ, ਕਿਉਂਕਿ ਪੰਤਾਲੀ ਪੰਜਾਹ ਸਾਲ ਦੀ ਸਜ਼ਾ ਕਿਹਾ ਜਾ ਰਿਹਾ ਕਿ ਹੋ ਸਕਦੀ ਹੈ।
ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਰਜਿੰਦਰ ਸਿੰਘ ਸੱਤਾਂ ਸਾਲਾਂ ਦਾ ਬਾਹਰ ਗਿਆ ਹੋਇਆ ਸੀ ਤੇ ਬਹੁਤ ਮੁੰਡਾ ਬੀਬਾ ਸੀਗਾ, ਪਰ ਕਿਸਮਤ ਮਾਰ ਗਈ ਤੇ ਉਹਦਾ ਭਲਾ ਹੋਣਾ ਚਾਹੀਦਾ ਤੇ ਮਹਾਰਾਜ ਕਿਰਪਾ ਕਰੇ, ਜਿੰਨੀ ਵੀ ਛੋਟ ਹੋਵੇ ਉਨੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਤੁਸੀਂ ਵੀ ਲਗਾਤਾਰ ਜੇ ਗੱਲ ਕਰੀਏ ਤਾਂ ਆਪਾਂ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਨਾ ਲੋਕ ਪੋਸਟਾਂ ਪਾ ਰਹੇ ਨੇ ਉਹਦੇ ਹੱਕ ਦੇ ਵਿੱਚ, ਉਹਦੀ ਫੋਟੋ ਲਾ ਰਹੇ ਨੇ ਕਿ ਭਾਈ ਆ ਕੇ ਨਾਲ ਖੜੋ। ਇੱਥੇ ਪਿੰਡ ਦੇ ਵਿੱਚ ਸਾਰੇ ਪਿੰਡ ਨੂੰ ਜਦੋਂ ਇਹ ਖਬਰ ਪਤਾ ਲੱਗੀ ਤਾਂ ਉਦੋਂ ਪਿੰਡ ਦੇ ਵਿੱਚ ਕਿਵੇਂ ਮਾਹੌਲ ਸੀ?
ਪਿੰਡ ਦੇ ਵਿੱਚ ਮਾਹੌਲ ਵਧੀਆ ਸੀ। ਮੌਸਮ ਹੁੰਦਾ ਤਾਂ ਹੈ ਹੀ ਹੈ ਮਹਿਸੂਸ ਵੀ ਆਹ ਚੱਕਰ ਨਹੀਂ ਹੋਣਾ ਚਾਹੀਦਾ। ਵਧੀਆ ਪਰਿਵਾਰ ਸੀ, ਹਰ ਇੱਕ ਨਾਲ ਮਿਲ ਵਰਤਣ ਵਾਲਾ ਸੀ। ਇਹਦੇ ਰੱਬ ਦੇ ਭਾਣਾ ਗਲਤੀ ਥੋੜ੍ਹੀ ਹੋ ਹੀ ਸਕਦੀ ਇਨਸਾਨ ਕੋਲ।
ਬਈ ਤ- ਤੁਸੀਂ ਤਾਂ ਉਹਨਾਂ- ਉਸ ਨਾਲ ਗੱਲਬਾਤ ਵੀ ਕਰਦੇ ਰਹੋਗੇ। ਆਖਰੀ ਸਮਾਂ ਕਦੋਂ ਸੀਗਾ ਜੋ ਤੁਸੀਂ ਗੱਲਬਾਤ ਹੁਣ ਤੁਹਾਡੀ ਹੋਈ ਹੈ ਪਿਛਲੇ ਦਿਨਾਂ 'ਚ ਜਾਂ ਤੁਹਾਡੇ ਬ੍ਰਦਰ ਦੀ ਜਾਂ ਕਿਸੇ ਹੋਰ ਪਿੰਡ ਦੇ ਨਾਲ?
ਬ੍ਰਦਰ ਨਾਲ ਸ਼ਾਇਦ ਹੋਈ ਹੋਊਗੀ, ਮੇਰੇ ਨਾਲ ਮਤਲਬ ਉਹਨਾਂ ਦੀ ਗੱਲਬਾਤ ਨਹੀਂ ਹੁੰਦੀ। ਵੈਸੇ ਇੱਕ ਪਿੰਡ ਦੇ ਹੋਣ ਕਾਰਨ ਮੈਨੂੰ ਪਤਾ ਵਾ ਨਾ ਕਿ ਉਹ ਮਤਲਬ ਮੇਰੇ ਬ੍ਰਦਰ ਦਾ ਕਲਾਸ ਫੈਲੋ ਸੀ। ਹਾਂਜੀ, ਬਾਕੀ ਚਲੋ ਇਹੀ ਆ, ਹਰ ਇੱਕ ਇਹੀ ਕਹਿੰਦਾ ਕਿ ਚਲੋ ਗਲਤੀ ਉਹਦੇ ਕੋਲ ਹੋਈ, ਜਿੰਨੀ ਗਲਤੀ ਹੋਈ ਆ, ਮੰਨ ਲਓ ਉਹਦਾ ਕੋਈ ਦਿਲ ਥੋੜ੍ਹੀ ਕਰਦਾ ਸੀ ਮੈਂ ਬੰਦੇ ਮਾਰਦਾ, ਹੈ ਨਾ। ਅਤੇ ਇੱਕ ਨੰਗੇ ਸਿਰ ਵੇਖ ਕੇ ਆਪਾਂ ਸਾਰਿਆਂ ਨੂੰ ਕਿੰਨਾ ਦੁੱਖ ਆਉਂਦਾ ਵਿਚਾਰਾ ਉਹ ਖਲੋਤਾ ਵੇਖ ਕੇ। ਭਾਵੇਂ ਆਪਾਂ ਮੰਨ ਲਓ ਸਰਦਾਰ ਨਾ, ਕਿ ਦੁੱਖ ਆਉਂਦਾ ਕਿ ਖਾਲੀ ਮੰਨ ਲਓ ਇਕੱਲਾ ਖਲੋਤਾ, ਉਹਦੇ ਨਾ ਕੋਈ ਉਹਦਾ ਮਾਂ ਪਿਓ, ਨਾ ਕੋਈ ਭੈਣ ਭਰਾ ਉਹਦੇ ਲਾਗੇ, ਅਤੇ ਸ਼ੋਰਟ 'ਤੇ ਮੰਨ ਲਓ ਬੰਦਾ ਹੁੰਦਾ ਹੀ ਇੱਕ, ਉਹਦੇ ਕੋਲ ਐਡਾ ਮੰਨ ਲਓ ਐਕਸੀਡੈਂਟ ਹੋਇਆ, ਹਾਦਸਾ ਹੋਇਆ, ਇੱਕ ਉਹਨੂੰ ਪੁੱਛਣ ਵਾਲੇ ਚਾਰ ਚੁਫੇਰੇ ਖੜ੍ਹੇ ਆ ਅਤੇ ਉਹ ਡਰੂਗਾ ਤਾਂ ਸਹੀ ਬੰਦਾ ਨਾ, ਕਿ ਜਿੱਦਾਂ ਹੁਣ ਕਈ ਲੋਕ ਕਹੀ ਜਾਂਦੇ ਉਹਨੂੰ ਉਹ ਟੈਸਟ ਨਹੀਂ ਕਲੀਅਰ ਹੋਏ, ਉਹ ਨਹੀਂ ਹੋਏ ਜੇ ਕਿੱਥੋਂ ਹੋ ਜਾਣਗੇ ਉਹ ਕੋਲ ਜਿਹਦੇ ਕੋਲ ਤਿੰਨ ਬੰਦੇ ਵਿਚਾਰੇ ਕੋਲ ਇੱਦਾਂ ਹੋ ਗਏ ਹੈ ਨਾ ਜੀ। ਇੱਕ ਮੰਨ ਲਓ ਐਕਸੀਡੈਂਟ ਕਿੱਡਾ ਵੱਡਾ ਹੈਵੀ ਇੱਕ ਹਿਸਾਬ ਦਾ ਹੋ ਗਿਆ, ਤੋ ਉਹ ਟੈਸਟ ਟੁਸਟ ਵਾਲੀ ਤਾਂ ਮੇਰੇ ਖਿਆਲ ਨਾਲ ਗੱਲ ਬਣਦੀ ਨਹੀਂ। ਉਹਦੀ ਜਗ੍ਹਾ ਕੋਈ ਵੀ ਆਪਣਾ ਬੰਦਾ ਹੋਊਗਾ ਨਹੀਂ ਹੋਊਗਾ, ਕਿਉਂਕਿ ਉਹ ਇੱਕ ਉਹ ਕਿਹੜੇ ਪੰਜਾਬੀ 'ਚ ਪੁੱਛ ਰਹੇ ਆ, ਉਹ ਆਪਣੀ ਭਾਸ਼ਾ 'ਚ ਪੁੱਛ ਰਹੇ, ਵਿਚਾਰਾ ਪੰਜਾਬੀ ਆ, ਇਹ ਇੱਧਰੋਂ ਗਿਆ ਆਪਣਾ ਕੰਮ ਕਰਨ, ਕੰਮ 'ਚ ਮਤਲਬ ਹੈਗਾ ਇਹ।
ਬਾਕੀ ਇਹੀ ਆ ਗਈ ਰਿਕੁਐਸਟ ਕਿ ਚਲੋ ਜਿੰਨਾ ਵੀ ਹੋ ਸਕਦਾ।
ਕੋਈ ਨਸ਼ਾ ਪਤਾ ਵੀ ਨਹੀਂ ਉਸਨੇ ਕੀਤਾ ਹੋਇਆ ਸੀ, ਤੁਸੀਂ ਦੇਖੋ ਸਾਫ਼ ਵਾ।
ਸਰ, ਉਹਨਾਂ ਦੀ ਫੈਮਿਲੀ 'ਚ ਨਹੀਂ ਨਸ਼ਾ ਕਰਦਾ ਕੋਈ। ਨਾਲੇ ਸਰ ਫੇਸ ਤੋਂ ਪਤਾ ਲੱਗਣ ਦਿਆ ਉਹ ਕਿੱਥੋਂ ਕੋਈ ਨਸ਼ਾ ਕਰਨ ਵਾਲਾ ਲੱਗਦਾ ਹੀ ਨਹੀਂ ਹੈ ਸਰ, ਬਿਲਕੁਲ ਹੀ ਨਹੀਂ ਸਰ ਕੋਈ ਇਹੋ ਜਿਹਾ।
ਉਹੀ ਗੱਲ ਹੈ ਕਿ ਅ, ਲੋਕ ਲਗਾਤਾਰ ਇਹ ਅੰਦਾਜ਼ੇ ਲਗਾਉਣ ਲੱਗ ਜਾਂਦੇ ਨੇ ਕਿ ਦੋ ਸਵਾਲਾਂ ਦੇ ਆਨਸਰ ਦਿੱਤੇ ਗਏ, ਵੀਹ ਪੁੱਛੇ ਸੀ, ਅਠਾਰਾਂ ਨਹੀਂ ਦਿੱਤੇ ਗਏ, ਪਰ ਇਹ ਨਹੀਂ ਸਮਝਦੇ ਕਿ ਉਸ ਸਮੇਂ ਮਾਹੌਲ ਕਿਹੋ ਜਿਹਾ ਹੋਊਗਾ ਜਦੋਂ ਬੈਠਾ ਹੈ ਜੀ।
ਡਿਸਪਰਸ਼ਨ ਤੇ ਬੰਦਾ ਸੀਗਾ, ਮਤਲਬ ਡਰ ਦੇ ਮਾਹੌਲ ਦੇ ਵਿੱਚ ਬੰਦਾ, ਉਹਨੇ ਜੋ ਉਹਨੇ ਉਹਨੇ ਉਹਦੇ ਕੋਲ ਜਵਾਬ ਦਿੱਤੇ ਨਹੀਂ ਜਾਣੇ ਸਹੀ ਜੇ ਜੋ ਹਾਲਾਤ ਸੀ ਉਸ ਟਾਈਮ ਦੇ। ਉਹ ਅੱਧਾ ਤੇ ਬੰਦਾ ਉਹ ਘਬਰਾਇਆ ਹੋਇਆ ਬੰਦਾ ਸੀ, ਉਹ ਕਿ ਉਹ ਉਹ ਜਵਾਬ ਦੇ ਨਹੀਂ ਸਕਦਾ, ਕਿਸੇ ਹਾਲਤ 'ਚ ਨਹੀਂ ਜਵਾਬ ਦੇ ਸਕਦਾ।
ਉਸ ਜਗ੍ਹਾ 'ਤੇ ਕੋਈ ਵੀ ਹੋਊ ਸਰ ਨਹੀਂ ਦੇ ਸਕਦਾ ਜਵਾਬ, ਕਿਉਂਕਿ ਹਾਂਜੀ ਲੈਂਗੁਏਜ ਇੱਕ ਮੰਨ ਲਓ ਉਹਦੇ ਕੋਲ, ਉਹਨੂੰ ਖੁਦ ਪਤਾ ਕਿ ਮੇਰੇ ਕੋਲ ਐਡਾ ਨੁਕਸਾਨ ਹੋ ਗਿਆ ਹੈ ਨਾ ਜੀ, ਅਤੇ ਉਹ ਐਡਾ ਤਾਂ ਹੈ ਹੀ ਨਹੀਂ ਕਿ ਗੈਂਗਸਟਰ ਹੀ ਕਿ ਉਹਨੇ ਅੱਗੇ ਵੀ ਬੰਦੇ ਮਾਰੇ, ਵਿਚਾਰਾ ਤਾਂ ਅੱਗੇ ਡਰ ਗਿਆ ਸੀ ਉਹ, ਅਤੇ ਟੈਸਟ ਕਿੱਥੋਂ ਕਲੀਅਰ ਕਰ ਲੂ, ਨਹੀਂ ਮੁਸ਼ਕਿਲ। ਬਾਕੀ ਜੇ ਉਹਨੂੰ ਲਾਇਸੈਂਸ ਗੌਰਮੈਂਟ ਨੇ ਦਿੱਤਾ ਉਧਰ ਦੀ ਨਹੀਂ ਕਿਸੇ ਗੱਲ ਨੂੰ ਦਿੱਤਾ ਹੈ, ਉਹ ਚਲਾਉਂਦਾ ਹੀ ਗੱਡੀ ਪਹਿਲਾਂ ਹੀ, ਇਹ ਥੋੜ੍ਹੀ ਕਿ ਅੱਜ ਹੀ ਫੜੀ ਸੀ ਉਹਨੇ ਗੱਡੀ। ਬਾਕੀ ਇਹੀ ਹੈਗੀ ਰਿਕੁਐਸਟ ਹੀ ਆ ਹੁਣ ਤਾਂ ਜੋ ਮਸਲਾ ਹੱਲ ਹੋ।
ਜਿਵੇਂ ਆਪਾਂ ਸਵਾਲਾਂ ਦੀ ਗੱਲ ਕਰ ਰਹੇ ਸੀ, ਲੋਕ ਕਹਿ ਰਹੇ ਨੇ ਜੀ ਦੋ ਸਵਾਲਾਂ ਆਨਸਰ ਦਿੱਤੇ ਗਏ, ਅਠਾਰਾਂ ਪੁੱਛੇ ਸੀ, ਵੀਹ ਪੁੱਛੇ ਸੀ, ਪਰ ਉਹ ਉਸ ਸਮੇਂ ਦਾ ਮਾਹੌਲ ਵੀ ਕਿਸ ਤਰ੍ਹਾਂ ਦਾ ਹੋਊ ਨਾ। ਉਹ ਬੰਦਾ ਤੁਸੀਂ ਦੇਖੋ ਕਿਵੇਂ ਉਹਦਾ ਜਿਹੜਾ ਚਿਹਰਾ ਹੈਗਾ ਪੂਰਾ, ਜਿਹੜੀ ਵੀਡੀਓ ਵਿੱਚ ਦੇਖ ਰਹੇ ਆ, ਉਹ ਇੱਕ ਨਿਰਾਸ਼ ਹੈ, ਬਹੁਤ ਜ਼ਿਆਦਾ ਉਦਾਸ ਲੱਗ ਰਿਹਾ ਹੈਗਾ ਉਸ ਦੇ ਵਿੱਚ।
ਨਿਰਾਸ਼ ਹੋ ਲੱਗ ਰਿਹਾ ਜੀ, ਉਹਦੇ ਕੋਲੋਂ ਕਦੀ ਉਹਨਾਂ ਕੋਈ ਇਹੋ ਜਿਹਾ ਕੰਮ ਹੋਇਆ ਹੀ ਨਹੀਂ। ਉਸ ਪਰਿਵਾਰ ਦੇ ਪਿੱਛੇ ਤੋਂ ਲੈ ਕੇ ਅੱਜ ਤੱਕ, ਜਦੋਂ ਤੱਕ ਅਸੀਂ ਵੇਖਿਆ, ਅੱਜ ਤੱਕ ਕਦੀ ਉਹਨਾਂ ਕੋਈ ਇਹੋ ਜਿਹਾ ਕੰਮ ਨਹੀਂ ਹੋਇਆ। ਮੇਰੇ ਹਿਸਾਬ ਨਾਲ ਕਦੀ ਗਲਤੀ ਦੇ ਨਾਲ ਉਹਨਾਂ ਕਦੀ ਚਿੜੀ ਵੀ ਨਹੀਂ ਥੱਲੇ ਆਈ ਹੋਵੇਗੀ। ਬੰਦੇ ਤਾਂ ਬਹੁਤ ਦੂਰ ਦੀ ਗੱਲ ਆ। ਉਹ ਸਿਰਫ ਪ੍ਰੈਸ਼ਰ ਹੀ ਉਹਦੇ ਮਨ 'ਤੇ ਇੰਨਾ ਪੈ ਗਿਆ ਵੀ ਮੇਰੇ ਕੋਲ ਇਹ ਕੀ ਹੋ ਗਿਆ। ਤੇ ਬੋਲਣਾ ਉਹਨੇ ਵਿਚਾਰੇ ਨੇ ਕੀ, ਪਰਦੇਸ ਦੇ ਵਿੱਚ ਬੰਦਾ ਗਿਆ, ਆਪਣੇ ਮਾਂ ਬਾਪ ਭੈਣ ਭਰਾਵਾਂ ਤੋਂ ਦੂਰ ਆ, ਬੋਲਣਾ ਉਹਨੇ ਕੀ? ਉਹ ਤੇ ਇੱਕਦਮ ਘਬਰਾ ਗਿਆ। ਨਹੀਂ ਤਾਂ ਉਹ ਬਿਲਕੁਲ ਸੁਲਝਿਆ ਇਨਸਾਨ ਆ, ਪੜ੍ਹਿਆ ਲਿਖਿਆ ਇਨਸਾਨ ਆ, ਪੜ੍ਹੇ ਲਿਖੀ ਫੈਮਿਲੀ ਆ, ਪਰਿਵਾਰ ਪੜ੍ਹਿਆ ਲਿਖਿਆ, ਉਹ ਹਰ ਸਵਾਲ ਦਾ ਜਵਾਬ ਦੇ ਸਕਦਾ ਜੋ। ਹਾਂ, ਵਧੀਆ ਪੜ੍ਹਿਆ ਲਿਖਿਆ ਉਹ, ਕੋਈ ਇਹੋ ਜਿਹੀ ਗੱਲ ਨਹੀਂ, ਬਹੁਤ ਵਧੀਆ ਪਰਿਵਾਰ ਆ। ਹਾਂਜੀ।
ਬਾਈ ਇੱਕ ਇੱਕ ਇਹ ਵੀ ਹੈ, ਲਾਸਟ ਤੇ ਤੁਸੀਂ ਇੱਕ ਸਰਕਾਰ ਨੂੰ ਵੀ ਗੁਜ਼ਾਰਿਸ਼ ਜ਼ਰੂਰ ਕਰੋ, ਕਿਉਂਕਿ ਇੱਕ ਮੈਸੇਜ ਜਿਹੜਾ ਪ੍ਰਸ਼ਾਸਨ ਵੀ ਦੇਖ ਰਿਹਾ ਹੋਊਗਾ ਇਹ ਵੀਡੀਓ, ਸਰਕਾਰਾਂ ਵੀ ਦੇਖ ਰਹੀਆਂ ਹੋਣਗੀਆਂ, ਸਰਕਾਰਾਂ ਵਿੱਚ ਪੈ ਕੇ ਗੱਲਬਾਤ ਕਰਨ, ਅੱਗੇ ਤੋਰਨ ਗੱਲ।
ਜੀ ਸਰ ਇਹੀ ਆ ਕਿ ਉਹ ਬ- ਮੰਨ ਲਓ ਉਹਦੇ ਕੋਲ ਲਾਇਸੈਂਸ ਆ, ਉਹਦੇ ਕੋਲ ਰੋਡ ਐਕਸੀਡੈਂਟ ਦੇ ਹਿਸਾਬ ਨਾਲ ਜਿੰਨੀ ਕੁ ਥੋੜ੍ਹੀ ਬਹੁਤੀ ਉਹਦੀ ਸਜ਼ਾ ਬਣਦੀ ਆ ਉਨੀ ਦਿੱਤੀ ਜਾਵੇ। ਜੇ ਹੁਣ ਪੰਜਾਹ ਸਾਲ ਸਜ਼ਾ ਉਹ ਤਾਂ ਧੱਕਾ ਹੀ ਆ ਸਰ। ਮੰਨ ਲਓ ਤੀਹ ਤੋਂ ਤੀਹ ਦੇ ਲਾਗੇ ਬੰਨੇ ਉਹਦੀ ਉਮਰ ਹੋਊਗੀ, ਘੱਟ ਹੋਊ ਜਾਂ ਵੱਧ ਹੋਊ, ਅਤੇ ਚਾਲੀ ਜਾਂ ਪੰਤਾਲੀ ਸਾਲ ਉਮ ਉਹਨੂੰ ਸਜ਼ਾ ਹੋ ਗਈ ਤਾਂ ਉਹ ਤਾਂ ਵਿਚਾਰਾ ਉੱਥੋਂ ਜੋਗਾ ਰਹਿ ਗਿਆ ਫਿਰ। ਉਹਨੂੰ ਜੋ ਵੀ ਜਿੰਨੀ ਵੀ ਘੱਟ ਸਕਦੀ, ਸਾਡੀ ਰਿਕੁਐਸਟ ਤਾਂ ਇਹੀ ਹੈ ਕਿ ਉਹਦੀ ਸਜ਼ਾ ਘਟਾਈ ਜਾਵੇ ਬਸ, ਜਿੱਦਾਂ ਵੀ ਹੋ ਸਕਦਾ।
ਸਾਰੀ ਜ਼ਿੰਦਗੀ ਦੀ ਵਿਚਾਰੇ ਦੀ ਮਤਲਬ ਜੇਲ੍ਹ 'ਚ ਨਿਕਲ ਗਈ ਤੇ ਕੀ ਫਾਇਦਾ ਜੀ ਬੱਚੇ ਦੀ? ਬੱਚਾ ਹੁਣ ਡਰ ਜਾਂਦਾ ਜ਼ਿਆਦਾ ਜੀ। ਇਹ ਇਕੱਲਾ ਹੈ ਪਰਦੇਸਾਂ 'ਚ, ਘਰ ਪਰਿਵਾਰ ਦੇ ਵਿੱਚ ਹੋਵੇ ਤੇ ਗੱਲ ਹੋ ਰਿਹਾ ਜੀ। ਤੇ ਇਸ ਤਰ੍ਹਾਂ ਬਹੁਤ ਮੁਸ਼ਕਿਲ ਕੰਮ ਇਕੱਲੇ ਤੇ ਕਿਹਦਾ ਕਿਆ ਮਨ ਨੂੰ ਬੀਤਦੀ ਹੋ ਕਿਆ ਨਹੀਂ ਉਹਦੇ ਜੀ। ਤੇ ਸਰਕਾਰ ਅੱਗੇ ਇਹੋ ਬੇਨਤੀ ਹੈ ਵੀ ਉਹਦੇ ਲਈ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ ਉਹਨੂੰ ਤੇ ਇੱਥੇ ਜਲਦ ਵਾਪਸ ਭੇਜਿਆ ਜਾਵੇ ਸਾਡੇ ਕੋਲ ਪਰਿਵਾਰ ਦੇ ਵਿੱਚ।
ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਅਸੀਂ ਸਰਕਾਰਾਂ ਕੋਲ ਇਹ ਮੰਗ ਕਰਦੇ ਹਾਂ ਵੀ ਸਰਕਾਰਾਂ ਵੀ ਵੱਧ ਤੋਂ ਵੱਧ ਉਹਦੀ ਹੈਲਪ ਕਰਨ, ਮਦਦ ਕਰਨ ਤੇ ਉਹਨੂੰ ਇਨਸਾਫ ਮਿਲ ਜਾਵੇ, ਪਿੱਛੇ ਪਰਿਵਾਰ ਨੂੰ ਇਨਸਾਫ ਮਿਲ ਜਾਵੇ। ਇਹ ਜਿਹੜੀ ਇੰਨੀ ਸਜ਼ਾ ਆ, ਬਹੁਤ ਜ਼ਿਆਦਾ ਧੱਕਾ ਹੋਇਆ ਉਹਦੇ ਨਾਲ। ਫਿਰ ਮੈਂ ਫਿਰ ਇਹ ਦੁਬਾਰੇ ਕਹਿਣਾ, ਮੇਰਾ ਬਿਲ ਗੁਆਂਢੀ ਆ ਬਿਲਕੁਲ, ਬਹੁਤ ਨੇਕ ਪਰਿਵਾਰ ਆ, ਨੇਕ ਮੁੰਡਾ ਆ। ਕਦੀ ਕੋਈ ਇਹੋ ਜਿਹੀ ਗੱਲ ਨਹੀਂ ਉਹਦੇ ਮਨ ਦੇ ਵਿੱਚ ਕੋਈ ਆਈ ਹੋਵੇ ਵੀ ਮੈਂ ਕਿਸੇ ਦਾ ਕੋਈ ਹਾਦਸਾ ਕਰਨਾ ਜਾਂ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਪੂਰੇ ਜੀ ਪੂਰਾ ਪਰਿਵਾਰ, ਇੱਕ ਨਹੀਂ ਪੂਰਾ ਪਰਿਵਾਰ ਬੀਬਾ ਆ। ਹਾਂਜੀ, ਅਸੀਂ ਸਰਕਾਰਾਂ ਕੋਲ ਮੰਗ ਕਰਦੇ ਹਾਂ ਕਿ ਉਹਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਉਹਨੂੰ ਸਹੀ ਸਲਾਮਤ ਲਿਆਂਦਾ ਜਾਵੇ।
ਬਾਈ ਜੀ, ਇੱਕ ਪ੍ਰਸ਼ਾਸਨ ਨੂੰ ਮੈਸੇਜ।
ਬਸ ਇਹੀ ਹੈ ਜੀ ਕਿ ਉਹ ਪਰਿਵਾਰ ਦੀ, ਉਹ ਬੱਚੇ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਤੇ ਉਹਦੀ ਸਜ਼ਾ ਘੱਟ ਕੀਤੀ ਜਾਵੇ ਤੇ ਉਹਨੂੰ ਵਾਪਸ, ਜੇ ਨਹੀਂ ਉੱਥੇ ਤੁਸੀਂ ਰੱਖਣਾ ਤਾਂ ਉਹਨੂੰ ਵਾਪਸ ਘਰ ਭੇਜਿਆ ਜਾਵੇ।
ਸਾਨੂੰ ਇਹ ਹੈਗੀ ਸਰਕਾਰ ਅੱਗੇ ਬੇਨਤੀ ਆ ਵੀ ਉਹਨੂੰ ਬੱਚੇ ਨੂੰ ਵਾਪਸ ਭੇਜ ਸਰਕਾਰ ਕੋਲ ਭੇਜਿਆ ਜਾਵੇ। ਪਰਿਵਾਰ ਪਰਿਵਾਰ
ਐਡਾ ਵੱਡਾ ਟਰਾਲਾ ਆ ਰਿਹਾ ਸੀ ਤੇ ਉਹ ਗੱਡੀ ਵਾਲਿਆਂ ਦੀ ਵੀ ਸਪੀਡ ਕੋਈ ਕੰਟਰੋਲ, ਉਹਨਾਂ ਨੂੰ ਵੀ ਕੋਈ ਥੋੜ੍ਹਾ ਬਹੁਤ ਗਲਤੀ ਤੇ ਉਹਨਾਂ ਦੀ ਵੀ ਹੋਈ ਆ ਜੀ ਵੀ ਉਹ ਟਰਾਲਾ।
ਇਹ ਵੀ ਟਰਾਲਾ ਚਲਾ ਰਹੇ, ਇਹਨਾਂ ਨੂੰ ਪਤਾ ਹੁੰਦਾ ਕਾਨੂੰਨ ਦੇ ਪਤਾ ਹੁੰਦਾ ਵੀ ਇਹ ਟਰਾਲਾ ਚਲਾਉਂਦੇ
ਤੁਸੀਂ ਵੀ ਟਰਾਲਾ ਚਲਾਉਂਦੇ?
ਮੈਂ ਦੁਬਈ ਚਲਾਇਆ, ਦੁਬਈ ਦੁਬਈ 'ਚ ਆਇਆ ਜੀ। ਬਾਕੀ ਇਹ ਆ ਵੀ ਟਰਾਲੇ ਵਾਲੇ ਦੀ ਗਲਤੀ ਹੈ ਹੀ ਹੈ, ਜਿਹੜਾ ਵਿੱਚ ਵੱਜਾ ਉਹਨੂੰ ਵੀ ਤੇ ਥੋੜ੍ਹਾ ਬਹੁਤ ਵੇਖਣਾ ਚਾਹੀਦਾ ਸੀ ਨਾ।
ਮੰਨ ਲਓ ਉਹਨੂੰ ਸੜਕ 'ਤੇ ਐਡਾ ਟਰਾਲਾ,
ਰੋਡ 'ਤੇ ਡੇਢ ਸੌ ਸਪੀਡ ਆਉਣ ਡੇ ਆ ਤੇ ਕੁਝ ਨਾ ਕੁਝ ਕੰਟਰੋਲ ਉਹ ਕਰਦਾ ਤੇ ਬਚਾਅ ਹੋ ਸਕਦਾ ਹੈ।
ਕੰਟਰੋਲ ਕਰਨਾ ਹੀ ਨਾ ਆਪਣੇ ਆਪ ਦੇ ਕੰਟਰੋਲ।
ਮੰਨ ਲਓ ਸੌ ਪਰਸੈਂਟ ਮੰਨ ਲਓ ਇਹਦੀ ਵੀ ਗਲਤੀ ਬਿਲਕੁਲ ਮੰਨਦੇ ਹਾਂ, ਬਟ ਮੰਨ ਲਓ ਜਿਹਨੇ ਗੱਡੀ ਲਿਆ ਕੇ ਮਾਰੀ ਉਹਨੂੰ ਐਡੀ ਦੂਰ ਤੱਕ ਟਰਾਲਾ ਹੀ ਨਹੀਂ ਦਿਖਿਆ ਘੱਟ ਤੋਂ, ਸਪੀਡ ਹੀ ਘਟਾ ਲੈਂਦਾ, ਵੱਜ ਵੀ ਜਾਂਦਾ। ਮੰਨ ਲਓ ਸਪੀਡ ਲਿਮਟ 'ਚ ਹੁੰਦੀ ਤਾਂ ਆਪੇ ਬਚ ਜਾਂਦਾ ਸ਼ਾਇਦ, ਉਹ ਵੀ ਬਚ ਜਾਂਦਾ, ਇਹ ਵੀ ਵਿਚਾਰਾ ਬਚ ਜਾਂਦਾ ਹੈ ਨਾ।
ਇਹਦੀ ਗਲਤੀ ਤੇ ਇਹ ਆ ਕਿ ਰੋਂਗ ਸਾਈਡ ਯੂ ਟਰਨ ਜਿਹੜਾ ਨਹੀਂ ਸੀ ਉਹ ਯੂ ਟਰਨ ਕਰ ਰਿਹਾ, ਹੋਰ ਤੇ ਅਗਲੇ ਨੂੰ ਵੀ ਦੇਖਣਾ ਚਾਹੀਦਾ ਨਾ ਵੀ ਜੇ ਅੱਗੇ ਕੋਈ
ਅਗਲਾ ਵੀ ਚਾਹੀਦਾ ਨਾ ਵੀ ਅਗਲੇ ਵੀ ਮੈਂ ਗੱਡੀ ਚਲਾਉਣ ਡਿਆ, ਮੈਂ ਇਹ ਥੋੜ੍ਹਾ ਭਜਾਈ ਜਾਣੀ ਗੱਡੀ, ਕੰਟਰੋਲ ਕਰਕੇ ਰੱਖੇ ਵੀ ਮੈਂ ਕਿੰਨੀ ਕੰਟਰੋਲ ਕਿੰਨੀ ਕਰ ਸਕਦਾ। ਜੇ ਮੰਨ ਲਾ ਬਾਈ ਚਾਂਸ ਕੋਈ ਚੀਜ਼ ਆ ਜਾਂਦੀ ਤੇ ਕਿੱਦਾਂ ਕੰਟਰੋਲ ਮੈਂ ਕਰੂੰ? ਉਹਨੇ ਕੰਟਰੋਲ ਨਹੀਂ ਕੀਤਾ ਤੇ ਉਹ ਫਿਰ ਲੱਗ ਗਿਆ।
ਮੰਨ ਲਓ ਹੁਣ ਤੇ ਯੂ ਟਰਨ ਵੱਜਾ ਗੱਡੀ, ਜੇ ਅੱਗੇ ਅਚਾਨਕ ਬ੍ਰੇਕ ਪੈ ਜਾਏ ਫਿਰ ਵੀ ਉਹਨਾਂ ਵਿੱਚ ਵੱਜਣਾ ਸੀ, ਤੇ ਫੇਰ ਤੇ ਉਹਦੀ ਗਲਤੀ, ਫੇਰ ਅਗਲੇ ਦੀ ਗਲਤੀ ਥੋੜ੍ਹੀ ਸੀ, ਵਿੱਚ ਵੱਜਣ ਵਾਲੀ ਗਲਤੀ ਹੁੰਦੀ ਹੈ ਨਾ।
ਹੋ ਜੇ ਗੱਡੀ।
ਹਾਂਜੀ, ਇਹ ਗੱਲ ਠੀਕ ਹੈ, ਮਤਲਬ ਕਿ ਉਹ ਹੈ, ਪਰ ਉਹ ਉਹਦੀ ਗਲਤੀ ਵੀ ਹੈ ਨਾ।
ਹਾਂਜੀ, ਇਹੀ ਸਰ ਵੀਰ ਉਹਨਾਂ ਦੀ ਗੱਲ ਸਹੀ ਹੈ।
ਜਿਹੜਾ ਬੰਦਾ ਹੁਣ ਚਲੋ ਮੰਨ ਲਓ ਮਰ ਗਿਆ, ਗੱਲ ਹੋ ਗਈ, ਪਰ ਇਹਦੀ ਗਲਤੀ ਹੈ ਵੀ ਇਹ ਵੀ ਹੈ, ਪਰ ਉਹਦੀ ਇਹ ਕੰਟਰੋਲ ਤੇ ਰੱਖਣੀ ਚਾਹੀਦੀ ਵੀ ਇੰਨੀ ਗੱਡੀ ਸਪੀਡ ਤੇ ਮੈਂ ਕਿਉਂ ਖਾਣ ਡਿਆ।
ਅਸਲ 'ਚ ਜਿਹੜੀ ਕਾਨੂੰਨ ਦੇ ਹਿਸਾਬ ਨਾਲ ਗਲਤੀ ਇਹ ਆ ਵੀ ਜਿਹੜਾ ਮਗਰੋਂ ਗੱਡੀ ਮਾਰਦਾ ਉਹ ਗਲਤ ਆ, ਅਗਲੇ ਦੀ ਗਲਤੀ ਨਹੀਂ, ਉਹਨੇ ਗੱਡੀ ਉਹਨੂੰ ਐਮਰਜੈਂਸੀ ਬ੍ਰੇਕ ਲਾਉਣੀ ਪਈ। ਤੇ ਹੁਣ ਇਹ ਚਲੋ ਉਹ ਹੀ ਵੀ ਰੋਡ ਦੇ ਵਿੱਚ ਆ ਗਿਆ, ਹਾਲਾਂਕਿ ਜੇ ਉਹ ਸਿੱਧਾ ਜਾਂਦਾ ਨਾ ਬ੍ਰੇਕ ਵੱਜਦੀ ਫਿਰ ਵੀ ਉਹਨਾਂ ਵਿੱਚ ਵੱਜਣਾ ਸੀ। ਤੇ ਚਲੋ ਇਹਦੀ ਗਲਤੀ ਆ, ਪਰ ਉਹਨਾਂ ਨੂੰ ਵੀ ਗਲਤੀ ਕਹਿ ਸਕਦੇ ਆਪਾਂ ਵੀ ਉਹਨਾਂ ਦਾ ਧਿਆਨ ਚਾਹੀਦਾ ਸੀ ਥੋੜ੍ਹਾ ਬਹੁਤ।
ਮੰਨ ਲਓ ਕੋਈ ਵੀ ਗੱਡੀ ਸਰ ਆਪਾਂ ਅੱਗੇ ਵੇਖ ਕੇ ਹੀ ਚਲਾਉਂਦੇ ਹਾਂ। ਮੰਨ ਲਓ ਉਹਨੂੰ ਐਡਾ ਟਰਾਲਾ ਘੱਟ ਤੋਂ ਘੱਟ ਕੋਈ ਅੱਧੇ ਕਿਲੋਮੀਟਰ ਤੋਂ ਤੇ ਦਿਖਿਆ ਹੀ ਹੋਊ ਪਹਿਲਾਂ, ਜਦੋਂ ਇਹਨੇ ਯੂ ਟਰਨ ਲਿਆ ਵਾ, ਕਮ ਸੇ ਕਮ ਇਹਨੇ ਵੇਖਿਆ ਹੋਊ, ਇਹਨੂੰ ਗੱਡੀ ਦੂਰ ਦਿਖੀ ਜਾਂ ਉਹ ਦਿਖੀ ਨਹੀਂ। ਮੰਨ ਲਓ ਜਦੋਂ ਲਾਗੇ ਆ ਗਈ ਉਦੋਂ ਤੇ ਉਹਨੂੰ ਦੇਖ ਹੀ ਗਈ ਵੀ ਐਡਾ ਵੀ ਟਰਾਲਾ ਖੜਾ ਸੜਕ 'ਚ। ਜੇ ਉਹ ਕੰਟਰੋਲ ਵੀ ਕਰ ਲੈਂਦਾ ਨਾ ਤੇ ਸ਼ਾਇਦ ਉਹ ਬਚ ਸਕਦਾ ਇਹ। ਮੰਨ ਲਓ ਹੌਲੀ ਵੱਜਦੀ ਗੱਡੀ, ਆਪੇ ਬਚਾਅ ਹੋ ਜਾਣਾ ਹੈ। ਬਾਕੀ ਪਰਮਾਤਮਾ ਦੇ ਹੱਥ ਚਲੋ।
ਤਾਂ ਸਾਡਾ ਮਕਸਦ ਸੀ ਰਟੌਲ ਪਿੰਡ ਆਉਣ ਦਾ, ਕਿਉਂਕਿ ਹਰਜਿੰਦਰ ਸਿੰਘ ਜੋ ਕਿ ਇੱਥੋਂ ਆਪਣੇ ਪਰਿਵਾਰ ਦੀ ਰੋਜ਼ੀ ਰੋਟੀ ਔਰ ਆਪਣੇ ਪਰਿਵਾਰ ਦੇ ਹਾਲਾਤ ਸੁਧਾਰਨ ਦੇ ਲਈ ਅਮਰੀਕਾ ਜਾਂਦਾ ਹੈ, ਉੱਥੇ ਅ, ਕਿਹੜੀਆਂ ਅ, ਮੁਸ਼ਕਲਾਂ ਸੀ, ਕਿਹੜੀਆਂ ਮੌਕੇ ਤੇ ਉਹ ਇਹੋ ਜਿਹੇ ਹਾਲਾਤ ਬਣੇ ਜਿਹਦੇ ਵਿੱਚ ਉਹ ਤੋਂ ਇੱਕ ਐਕਸੀਡੈਂਟ ਹੋਇਆ ਜਿਸ ਦੇ ਵਿੱਚ ਤਿੰਨ ਜਣਿਆਂ ਦੀ ਮੌਤ ਹੋ ਜਾਂਦੀ ਹੈ। ਪਰ ਗੱਲ ਉੱਥੇ ਹੀ ਹੈ ਕਿ ਭਾਈ ਕਈ ਵਾਰ ਜਦੋਂ ਬੰਦਾ ਬਾਹਰਲੇ ਦੇਸ਼ਾਂ 'ਚ ਰਹਿੰਦਾ ਤਾਂ ਬਹੁਤ ਸਾਰੀਆਂ ਦਿਮਾਗ 'ਤੇ ਟੈਨਸ਼ਨਾਂ ਹੁੰਦੀਆਂ। ਤੁਸੀਂ ਇੱਥੇ ਇੰਡੀਆ ਚ ਲਾ ਲਓ, ਇੱਥੇ ਪੰਜਾਬ 'ਚ ਤੁਸੀਂ ਸੜਕ ਤੇ ਤੁਰੇ ਜਾਂਦੇ ਹੋ, ਤੁਹਾਡਾ ਦਿਮਾਗ ਕਿਤੇ ਹੋਰ ਹੁੰਦਾ, ਤੁਰੀ ਤੁਸੀਂ ਕਿੱਥੇ ਜਾਂਦੇ ਹੁੰਦੇ ਹੋ। ਫਿਜ਼ੀਕਲੀ ਤੁਸੀਂ ਪ੍ਰੈਜ਼ੈਂਟ ਹੁੰਦੇ ਹੋ ਪਰ ਮੈਂਟਲੀ ਤੁਸੀਂ ਨਹੀਂ ਹੁੰਦੇ। ਦਿਮਾਗ ਤੁਹਾਡਾ ਹੋਰ ਟੈਨਸ਼ਨਾਂ 'ਚ ਫਿਰਦਾ ਹੁੰਦਾ, ਘਰ ਦੀਆਂ 'ਚ, ਤੁਹਾਡੇ ਆਪਣੀਆਂ 'ਚ, ਬਹੁਤ ਸਾਰੀਆਂ ਟੈਨਸ਼ਨਾਂ 'ਚ ਫਿਰਦਾ ਹੁੰਦਾ। ਤਾਂ ਅਜਿਹੇ ਇੱਕ ਮਾਮਲੇ ਜਿਹੜੇ ਹੁਣ ਆ ਰਹੇ ਆ, ਪੰਜਾਬੀਆਂ ਨੂੰ ਲੋੜ ਹੈ, ਪੰਜਾਬੀ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਅਸੀਂ ਵੀ ਚਾਹੁੰਦੇ ਹਾਂ ਕਿ ਉਸ ਮੁੰਡੇ ਨੂੰ, ਠੀਕ ਹੈ ਜਿੰਨੀ ਉਸਦੀ ਗਲਤੀ ਉਸ ਨੂੰ ਉਨੀ ਸਜ਼ਾ ਮਿਲੇ, ਪਰ ਇੰਨੀ ਵੀ ਸਜ਼ਾ ਨਾ ਮਿਲੇ ਜਿਵੇਂ ਪੰਤਾਲੀ ਪੰਜਾਹ ਸਾਲ ਕਿਹਾ ਜਾ ਰਿਹਾ ਕਿ ਸਾਰੀ ਉਮਰ ਉਸਦੀ ਜਿਹੜਾ ਸਲਾਖਾਂ ਦੇ ਪਿੱਛੇ ਲੰਘ ਜੇ। ਪਰ ਇਹ ਵੀ ਗੱਲ ਹੋ ਸਕਦੀ ਹੈ ਕਿ ਡਿਪੋਰਟ ਕਰਕੇ ਵਾਪਸ ਵੀ ਭੇਜ ਦਿੱਤਾ ਜਾਏ ਜਾਂ ਹੋਰ ਕੋਈ ਥੋੜੀ ਜਿੰਨੀ ਕੁ ਸਜ਼ਾ ਬਣਦੀ ਹੈ ਉਨੀ ਕੁ ਦਿੱਤੀ ਜਾਵੇ, ਕਿਉਂਕਿ ਕੋਈ ਉਸਨੇ ਜਾਣਬੁੱਝ ਕੇ ਨਹੀਂ ਇਹ ਕੰਮ ਕੀਤਾ, ਨਾ ਕੋਈ ਉਸਦੀ ਕ੍ਰਿਮੀਨਲ ਹਿਸਟਰੀ ਹੈ। ਕੈਮਰਾ ਪਰਸਨ ਜਸ਼ਨ ਨਾਮ ਮਨਦੀਪ ਜੋਤ, ਪਿੰਡ ਰਟੌਲ, ਸ਼੍ਰੀ ਅੰਮ੍ਰਿਤਸਰ ਸਾਹਿਬ।